ਤੇਰੀ ਪਿੱਪਲਾਂ ਨਾਲੋਂ ਉਮਰ ਲੰਮੇਰੀ ਹੋ ਜਾਵੇ। ਜਿਹੜੀਆਂ ਅਗਲੀਆਂ ਲਾਈਨਾਂ ਤੁਸੀਂ ਸੁਣ ਕੇ ਦੇਖਿਓ, ਹੁਣ ਤਾਂ ਮੀਂਹ ਦਾ ਵੀ ਮੌਸਮ ਹੈ ਹਨਾ। ਕਹਿੰਦਾ, ਵੇ ਤੂੰ ਕਣੀਆਂ ਪਿੱਛੋਂ ਵਗਦੀ, ਕਣੀਆਂ ਪਿੱਛੋਂ ਵਗਦੀ ਘੈਂਟ ਹਵਾ ਵਰਗਾ, ਤੇਰਾ ਮੇਰਾ ਰਿਸ਼ਤਾ ਸਾਹ ਵਿੱਚ ਸਾਹ ਵਰਗਾ ਏ। ਵੇ ਸੋਹਣਾ ਕੋਈ ਨਹੀਂ ਹੋਣਾ ਤੇਰੇ ਨਾਲ ਵਰਗਾ। ਸਾਰੀ ਐਲਬਮ ਤੁਹਾਨੂੰ ਵਧੀਆ ਲੱਗਣੀ ਹੈ। ਮਨਪ੍ਰੀਤ ਟਿਵਾਣਾ ਬਾਈ ਜੀ, ਇਹਨਾਂ ਦੇ ਬਹੁਤ ਮਤਲਬ ਮੇਰੇ ਤਾਂ ਫੇਵਰੇਟ ਨੇ ਗਾਣੇ, ਦੌਲਤਾਂ ਵੀ ਮਿਲ ਗਈਆਂ, ਸ਼ੌਹਰਤਾਂ ਵੀ ਮਿਲ ਗਈਆਂ ਹਨਾ, ਛੋਟੇ ਛੋਟੇ ਹੁੰਦੇ ਸੁਣਦੇ ਸੀ। ਤੇ ਸਾਡੇ ਵਾਲੇ ਗਾਣੇ ਟੋਰਾਂਟੋ ਬੀਰਬਲ, ਚਲੋ ਉਹ ਤਾਂ ਤੁਸੀਂ ਸੁਣੇ ਹੀ ਆ। ਮੈਂ ਹਾਂ ਟੋਰਾਂਟੋ ਦੀਆਂ ਦੋ ਕੁ ਲਾਈਨਾਂ ਸੁਣਾ ਦਿੰਦਾ, ਬੀਰਬਲ ਦੀਆਂ ਸੁਣਾ ਦਿੰਦਾ। ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਹੋ ਲੰਡਨ ਚ ਪਿਆ ਸਾਡਾ ਤਾਜ ਦੇਖ ਕੇ। ਹੋ ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੈਰੀਆਂ ਦੇ ਬਾਗ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਤੋੜ ਦੇ ਜਹਾਜ਼ ਦੇਖ ਕੇ। ਓਏ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਰੂਹ ਟਿੱਬਿਆਂ ਦੇ ਰੇਤੇ ਵਰਗੀ। ਇਹ ਗਾਣਾ ਮੈਂ ਤੁਹਾਨੂੰ ਥੋੜਾ ਜਿਹਾ ਗਾਣੇ ਦਾ ਕਿੱਸਾ ਦੱਸਦਾ। ਰਾਤ ਨੂੰ 2:30 ਵਜੇ ਬਣਾਇਆ ਸੀਗਾ ਜੀ ਅਸੀਂ। ਔਨ the spot ਦੋ ਕੁ ਲਾਈਨਾਂ ਸੀਗੀਆਂ ਵੀ ਜੱਟ ਮਿਰਜੇ ਦੀ ਬੱਕੀ ਵਰਗਾ ਤੁਰਦਾ ਖਾ ਖਾ ਗੇੜਾ। ਅਸੀਂ ਸਟੂਡੀਓ ਬੈਠੇ ਸੀ ਰਾਤ ਨੂੰ ਤੇ ਜੰਗ ਬਾਈ ਕਹਿੰਦਾ, ਯਾਰ ਜਿੱਦਾਂ ਦਾ ਜ਼ਮਾਨਾ ਚੱਲ ਰਿਹਾ ਵੀ ਮੈਨੂੰ ਨਹੀਂ ਲੱਗਦਾ ਕੋਈ ਸੁਣੂਗਾ ਆਪਣਾ ਗਾਣਾ, ਹਨਾ। ਪਰ ਅਸੀਂ 25 ਕੁ ਮਿੰਟਾਂ 'ਚ ਇਹਦੀ ਤਰਜ਼, ਇਹਦਾ ਗਾਉਣ ਉਹਨੇ ਲਿਖਿਆ, ਬਸ ਇੰਨੇ ਕੁ ਚਿਰ 'ਚ ਹੀ ਬਣਾਤਾ ਔਨ the spot. ਤੇ ਉਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਬੜਾ ਪਿਆਰ ਦਿੱਤਾ। ਮੈਂ ਬਹੁਤ ਖੁਸ਼ਕਿਸਮਤ ਮੰਨਦਾ ਵੀ ਇਦਾਂ ਦੀ ਵਧੀਆ ਲਿਖਤ ਮੇਰੇ ਹਿੱਸੇ ਆਈ ਹੈ ਹਨਾ, ਇਦਾਂ ਦੀਆਂ ਚੀਜ਼ਾਂ ਨੂੰ ਸਰੋਤਿਆਂ ਨੇ ਸਾਰਿਆਂ ਨੇ ਪਿਆਰ ਕਰਿਆ। ਹੋ ਰੂਹ ਟਿੱਬਿਆਂ ਦੇ ਰੇਤੇ ਵਰਗੀ, ਤਨ ਗਾਹੀ ਦਾ ਫੰਬਾ, ਹੋ ਬਣਤਰ ਜੱਟ ਦੀ ਟਾਹਲੀ ਜੈਸੀ, ਨੈਣ ਨਕਸ਼ ਜਿਉਂ ਰੰਬਾ। ਹੋ ਨਿਸਰੀ ਸਰੋਂ ਤੋਂ ਸੋਹਣਾ ਚੋਬਰ, ਕੱਦ ਯੰਤਰ ਦਾ ਡੰਡਾ, ਪਿਲਕਣ ਥੱਲੇ ਕੁੱਟਦਾ ਬੇਗੀਆਂ, ਡਾਹ ਕੇ ਵਾਹਣ ਦਾ ਮੰਜਾ। ਹੋ ਮੁੜ ਕੇ ਮਿਲਣਾ ਮਿਲਣਾ ਹੀ ਕਰਦਾ, ਮਿਲ ਕੇ ਜਾਂਦਾ ਜਿਹੜਾ। ਬੀਰਬਲ ਵਰਗੀ ਹੈ ਮੱਤ ਪੱਟੂ ਦੀ, ਦਿਲ ਤੋਂ ਖੁੱਲ੍ਹਾ ਵਿਹੜਾ। ਜੱਟ ਮਿਰਜੇ ਦੀ ਬੱਕੀ ਵਰਗਾ ਓਏ ਤੁਰਦਾ ਖਾ ਖਾ ਗੇੜਾ। ਜੱਟ ਮਿਰਜੇ ਦੀ ਬੱਕੀ ਵਰਗਾ ਓਏ ਤੁਰਦਾ ਖਾ ਖਾ ਗੇੜਾ। ਤੇ ਇੱਕ ਦੋ ਲਾਈਨਾਂ ਸਰ, ਮੈਂ ਤੁਹਾਡਾ ਬਹੁਤ ਸੁਣਦਾ ਜੀ ਗਾਣਾ ਹਰਦੇਵ ਬਾਈ ਅੰਦਰ ਸਾਹਿਬ ਦਾ। ਚਲੋ ਮੈਂ ਹੁਣ ਵੀ ਅਕਸਰ ਅਸੀਂ ਗੱਡੀ 'ਚ ਜਾਂਦੇ ਸੁਣਦੇ ਹੁੰਦੇ ਆ, ਤਾਂ ਮੈਂ ਕਿਹਾ ਵੀ ਮੈਂ ਅੱਜ ਇੱਥੇ ਜ਼ਰੂਰ ਸੁਣਾਉਂਗਾ।
ਸਾਹ ਲੈਣ ਤੋਂ ਪਹਿਲਾਂ ਚੇਤਾ ਆਉਂਦਾ ਏ ਹਰ ਵਾਰ ਤੇਰਾ, ਉਹ ਭੁੱਲਿਆ ਨਹੀਂ ਜਾਂਦਾ ਪਿਆਰ ਤੇਰਾ। ਕੌਣ ਪਾ ਗਿਆ ਦੋਹਾਂ ਦੇ ਵਿੱਚ ਫਰਕ ਹਜ਼ਾਰਾਂ ਕੋਹਾਂ ਦਾ। ਸੌਰੀ ਜੇ ਤੁਹਾਡੀ ਤਰਜ਼ ਹਿੱਲ ਜੇ ਤਾਂ ਨਾ, ਮੈਂ ਆਪਦੇ ਹਿਸਾਬ ਨਾਲ ਸੈੱਟ ਕਰ ਲੈਣੀ ਹੈ। ਉਹ ਕੌਣ ਪਾ ਗਿਆ ਦੋਹਾਂ ਦੇ ਵਿੱਚ ਫਰਕ ਹਜ਼ਾਰਾਂ ਕੋਹਾਂ ਦਾ। ਵਕਤ ਕਰ ਗਿਆ ਸਾਜ਼ਿਸ਼, ਵਕਤ ਕਰ ਗਿਆ ਸਾਜ਼ਿਸ਼ ਕੋਈ, ਦੋਸ਼ ਨਾ ਸਾਡੇ ਦੋਹਾਂ ਦਾ। ਕਹਿੰਦਾ ਪਹਿਲਾਂ ਵਾਂਗੂ ਅੱਜ ਵੀ ਤੈਨੂੰ ਚਾਹੁੰਦਾ ਏ ਦਿਲਦਾਰ ਤੇਰਾ, ਭੁੱਲਿਆ ਨਹੀਂ ਜਾਂਦਾ ਪਿਆਰ ਤੇਰਾ। ਚੇਤੇ ਐ ਕਿ ਭੁੱਲ ਗਈ ਤੂੰ ਜਦ ਪਾਈ ਮੈਥੋਂ ਦੂਰੀ ਸੀ, ਤੈਨੂੰ ਛੱਡ ਕੇ ਜਾਣਾ ਉਦੋਂ ਮੇਰੀ ਵੀ ਮਜਬੂਰੀ ਸੀ। ਉਹ ਜਦ ਤੂੰ ਤੁਰ ਗਈ ਹੱਸਦਾ ਵਸਦਾ ਲੁੱਟ ਗਿਆ ਸੀ ਸੰਸਾਰ ਮੇਰਾ। ਕਈ ਵਾਰੀ ਮੈਂ ਕੱਲੀ ਬੈਠੀ ਹੱਸ ਪੈਂਦੀ, ਕਦੇ ਰੋ ਪੈਂਦੀ, ਤੱਕ ਆਉਣਾ ਤੇਰੇ ਸੁੰਨੇ ਘਰ ਨੂੰ ਜਦ ਵੀ ਸੀਨੇ ਖੋਹ ਪੈਂਦੀ। ਅੱਜ ਵੀ ਸ਼ੇਖਰ ਰੱਬ ਤੋਂ ਵੱਧ ਕੇ ਕਰਦੀ ਆਂ ਸਤਿਕਾਰ ਤੇਰਾ, ਭੁੱਲਿਆ ਨਹੀਂ ਜਾਂਦਾ ਪਿਆਰ ਤੇਰਾ। ਐਨੀ ਹਾਜ਼ਰੀ ਕਬੂਲ ਕਰਿਓ ਜੀ।